ਸਮਾਗਮਾਂ ਦੇ ਉੱਤੇ ਅਸੀਂ ਕੀਰਨੇ ਜ਼ਿਆਦਾ ਪਾਉਣ ਲੱਗ ਗਏ ਹਾਂ। ਆ ਜਾ ਭਿੰਡਰਾਂ ਵਾਲਿਆ, ਤੇਰੀ ਦੁਨੀਆ ਨੂੰ ਲੋੜ ਹੈ। ਮੈਂ ਨਹੀਂ ਮੰਨਦਾ ਕਿ ਇਹ ਮਾੜਾ ਹੋਇਆ। ਇਹ ਲੱਚਰਤਾ ਫੈਲਾਉਂਦੇ ਆ ਸੋਸ਼ਲ ਮੀਡੀਆ ਤੇ ਅੱਜ ਕੱਲ੍ਹ। ਜੇ ਇਸ ਗੰਦ ਨੂੰ ਠੱਲ੍ਹ ਪਾਉਣੀ ਹੈ ਤੇ ਇਸੇ ਤਰੀਕੇ ਦੇ ਨਾਲ ਵਾਰ ਕਰਨਾ ਪਵੇਗਾ, ਤਾਂ ਹੀ ਇਸ ਨੂੰ ਠੱਲ੍ਹ ਪਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਰਬੱਤ ਸੰਗਤਾਂ ਦੇ ਨਾਲ ਕੁਝ ਦਿਨ ਪਹਿਲਾਂ ਵੀ ਜੋ ਜੂਨ ਦਾ ਮਹੀਨਾ ਚੱਲਿਆ ਤੇ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਸ਼ਹੀਦੀਆਂ ਹੋਈਆਂ, ਮਹਾਂਪੁਰਖਾਂ ਨੇ, ਸੰਤਾਂ ਨੇ ਵੀ ਸ਼ਹਾਦਤ ਦਾ ਜਾਮ ਪੀਤਾ। ਉਸ ਦੇ ਪਰਥਾਏ ਵੀ ਮੇਰੇ ਮਨ ਦੇ ਵਿੱਚ ਇੱਕ ਗੱਲ ਆਈ ਸੀ ਜਿਹੜੀ ਮੈਂ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦਾ ਸਾਂ। ਤੇ ਆ ਜਿਹੜੀ ਪਿਛਲੇ ਇੱਕ ਦੋ ਦਿਨਾਂ ਤੋਂ ਭਾਈ amritpal singh mehron ਦੇ ਨਾਲ ਜੁੜੀ ਹੋਈ ਇੱਕ ਕੜੀ, ਜੋ ਇੱਕ ਬੀਬੀ ਕਮਲ ਕੌਰ ਜਿਹਨੇ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਜੀਆਂ ਦੇ ਬਖਸ਼ਿਸ਼ ਕੀਤੇ ਹੋਏ ਕੌਰ ਸ਼ਬਦ ਨੂੰ ਆਪਣੇ ਨਾਂ ਤੇ ਲਾ ਕੇ ਤੇ ਕੰਚਨ ਕੁਮਾਰੀ ਤੋਂ ਕਮਲ ਕੌਰ ਬਣ ਕੇ ਤੇ ਪੰਜਾਬ ਦੇ ਵਿੱਚ ਗੰਦ ਫੈਲਾ ਰਹੀ ਸੀ, ਉਹਦਾ ਭਾਈ ਅੰਮ੍ਰਿਤਪਾਲ ਸਿੰਘ ਜੀ ਵੱਲੋਂ ਅਤੇ ਸਿੰਘਾਂ ਨੇ ਉਹਦਾ ਸੋਧਾ ਲਾਇਆ। ਜਿਹੜੀਆਂ ਮੈਂ ਗੱਲਾਂ ਪਹਿਲਾਂ ਕਰਨਾ ਚਾਹੁੰਦਾ ਸਾਂ ਤੇ ਜਿਹੜੀ ਆਹ ਗੱਲ ਹੈ, ਇਹ ਦੋਵੇਂ ਕੜੀਆਂ ਆਪਸ ਦੇ ਵਿੱਚ ਜੁੜ ਗਈਆਂ। ਮੈਂ ਇੱਕ ਵੀਡੀਓ ਬਣਾਈ ਵੀ ਸੀ, ਪਰ ਮੈਂ ਅਪਲੋਡ ਨਹੀਂ ਕਰ ਪਾਇਆ। ਹੁਣ ਮੈਂ ਇਸ ਵੀਡੀਓ ਦੇ ਵਿੱਚ ਦੱਸਣਾ ਚਾਹੁੰਦਾ ਸਾਂ, ਮਨ ਵਿੱਚ ਇਹ ਵਿਚਾਰ ਆਇਆ ਸੀ ਕਿ ਜਦੋਂ ਸੰਤ ਜਰਨੈਲ ਸਿੰਘ ਜੀ ਖਾਲਸਾ Bhindrawale ਮਹਾਂਪੁਰਖ, ਉਹਨਾਂ ਨੇ ਮੁਹਿੰਮ ਚਲਾਈ ਤੇ ਜਿਹੜੇ ਜ਼ੁਲਮ ਕਰਦੇ ਸਨ ਉਹਨਾਂ ਨੂੰ ਸਜ਼ਾਵਾਂ ਦਿੱਤੀਆਂ, ਕਦੇ ਵੀ ਉਹ ਡਰੇ ਨਹੀਂ, ਆਪਣੇ ਪੰਥ ਦੀ ਗੱਲ ਕਰਨ ਵਾਸਤੇ ਅੱਗੇ ਵਧੇ ਤੇ ਸਿੱਖੀ ਦੀ ਗੱਲ ਕੀਤੀ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਜੀਆਂ ਦੇ ਬਚਨਾਂ ਨੂੰ ਗਾਂਹ ਤੋਰਿਆ। ਅੱਜ ਜਿਹੜੇ ਸਮਾਗਮ ਹੁੰਦੇ ਨੇ ਉਹਨਾਂ ਦੇ ਸੰਬੰਧ ਦੇ ਅੰਦਰ, ਉਹਨਾਂ ਸਮਾਗਮਾਂ ਦੇ ਉੱਤੇ ਅਸੀਂ ਕੀਰਨੇ ਜ਼ਿਆਦਾ ਪਾਉਣ ਲੱਗ ਗਏ ਹਾਂ। ਕੋਈ ਕਵਿਤਾਵਾਂ ਬਣਾ ਕੇ ਸੁਣਾ ਰਿਹਾ ਏ, ਆ ਜਾ ਭਿੰਡਰਾਂ ਵਾਲਿਆ ਸੰਤਾ, ਤੇਰੀ ਦੁਨੀਆ ਨੂੰ ਲੋੜ ਹੈ। ਕੋਈ ਕਿਸ ਤਰੀਕੇ ਦੇ ਨਾਲ ਕੀਰਨੇ ਪਾ ਕੇ ਕਹਿ ਰਿਹਾ ਕਿ ਤੇਰੀ ਲੋੜ ਹੈ, ਜੇ ਤੂੰ ਆ ਜਾਵੇਂ ਤੇ ਆਹ ਕੁਝ ਹੋ ਸਕਦਾ ਹੈ। ਸੰਤ ਜਰਨੈਲ ਸਿੰਘ ਜੀ ਖਾਲਸਾ Bhindrawale ਮਹਾਂਪੁਰਖ ਆਪਣੇ ਸਮੇਂ ਦੇ ਵਿੱਚ ਕਦੇ ਉਹਨਾਂ ਨੇ ਕਿਹਾ ਸੀ ਜਾਂ ਉਹਨਾਂ ਦੇ ਮੂੰਹੋਂ ਤੁਸੀਂ ਕਿਸੇ ਸਪੀਚ ਵਿੱਚ ਸੁਣਿਆ ਹੈ ਕਿ ਉਹ ਵੀ ਐਦਾਂ ਕਹਿੰਦੇ ਹੋਣ ਕਿ ਬਾਬਾ ਦੀਪ ਸਿੰਘ ਜੀ ਤੁਸੀਂ ਆ ਜਾਓ ਮੁੜ ਕੇ, ਤੁਹਾਡੀ ਕੌਮ ਨੂੰ ਲੋੜ ਹੈ? ਜਾਂ ਕਿਸੇ ਦੇ ਪਰਥਾਏ ਉਹਨਾਂ ਨੇ ਬਚਨ ਵਰਤੇ? ਜਿਹੜਾ ਇਹ ਸੰਸਾਰ ਤੇ ਆਉਂਦਾ ਹੈ ਉਹਦਾ ਜਾਣਾ ਨਿਸ਼ਚਿਤ ਹੈ। ਕੇਵਲ ਇੱਕ ਪਰਮਾਤਮਾ ਤੋਂ ਇਲਾਵਾ ਜਿਹੜਾ ਵੀ ਸੰਸਾਰ ਤੇ ਦੇਹ ਧਾਰ ਕੇ ਆਉਂਦਾ ਹੈ ਨਾ, ਗੁਰੂ ਸਾਹਿਬ ਵੀ ਸਰੀਰ ਦੇ ਵਿੱਚ ਦੇਹ ਧਾਰ ਕੇ ਸੰਸਾਰ ਤੇ ਆਏ, ਭਾਵੇਂ ਉਹ ਅਕਾਲ ਪੁਰਖ ਪਰਮੇਸ਼ਰ ਆਪ ਜੋਤ ਨਿਰੰਕਾਰ ਸੀ, ਪਰ ਜਿਹੜਾ ਸਰੀਰ ਧਾਰ ਕੇ ਸੰਸਾਰ ਤੇ ਆਇਆ ਉਹਨੇ ਇੱਕ ਦਿਨ ਜ਼ਰੂਰ ਚਲਿਆ ਜਾਣਾ ਹੈ। ਇਸੇ ਤਰ੍ਹਾਂ ਹੀ ਬਾਬਾ ਦੀਪ ਸਿੰਘ ਸਾਹਿਬ ਜੀ, ਸੰਤ ਜਰਨੈਲ ਸਿੰਘ ਸਾਹਿਬ ਜੀ, ਜਿਹੜੇ ਵੀ ਸੰਸਾਰ ਤੇ ਆਏ ਸਾਰੇ ਚਲੇ ਗਏ।
ਪਰ ਜਿਹੜੇ ਇਹ ਮਹਾਂਪੁਰਖ ਸਨ, ਇਹਨਾਂ ਨੇ ਕਦੇ ਕੀਰਨੇ ਨਹੀਂ ਪਾਏ ਸਨ ਆਪਣੇ ਪਿਛਲੇ ਸ਼ਹੀਦਾਂ ਨੂੰ ਕਿ ਤੁਸੀਂ ਵਾਪਸ ਆਓ ਤਾਂ ਹੀ ਇੱਥੇ ਕੁਝ ਹੋ ਸਕਦਾ ਹੈ, ਅਸੀਂ ਕੁਝ ਕਰ ਨਹੀਂ ਸਕਦੇ। ਇਹਨਾਂ ਨੇ ਉਹਨਾਂ ਦੇ ਬਣਾਏ ਹੋਏ ਮਾਰਗ ਤੇ ਚੱਲੇ ਆ ਤੇ ਉਹਦੇ ਪਾਂਧੀ ਬਣੇ। ਅਸੀਂ ਸਿੱਖਿਆ ਲੈਣੀ ਹੈ। ਇਹ ਜਿਹੜੇ ਸਮਾਗਮ ਉਲੀਕੇ ਜਾਂਦੇ ਆ, ਪ੍ਰਚਾਰਕਾਂ ਨੂੰ ਮੇਰੀ ਖਾਸ ਕਰਕੇ ਬੇਨਤੀ ਹੈ, ਅਸੀਂ ਕੀਰਨੇ ਪਾਉਣੇ ਛੱਡ ਕੇ ਆਪਣੀ ਜਵਾਨੀ ਨੂੰ, ਆਪਣੇ ਆਉਣ ਵਾਲੇ ਭਵਿੱਖ ਨੂੰ ਉਹਨਾਂ ਮਹਾਂਪੁਰਖਾਂ ਦੇ ਨਕਸ਼ੇ ਹੋਏ ਕਦਮਾਂ ਤੇ ਚੱਲਣ ਵਾਸਤੇ ਪ੍ਰੇਰੀਏ ਕਿ ਕਿਵੇਂ ਉਹਨਾਂ ਨੇ ਆਪਣਾ ਜੀਵਨ ਜੀਆ ਸੀ, ਕਿਵੇਂ ਉਹਨਾਂ ਨੇ ਆਪਣੇ ਜੀਵਨ ਜਿਉਣ ਵਾਸਤੇ, ਜ਼ਿੰਦਗੀ ਨੂੰ ਬਤੀਤ ਕਰਨ ਵਾਸਤੇ, ਇਹ ਸਮੁੰਦਰ ਸਾਗਰ ਤੋਂ ਪਾਰ ਹੋਣ ਵਾਸਤੇ ਕਿਹੜੀਆਂ ਤਕਨੀਕਾਂ ਅਪਣਾਈਆਂ, ਕਿਵੇਂ ਗੁਰਬਾਣੀ ਦਾ ਜਾਪ ਕੀਤਾ, ਕਿਵੇਂ ਬੰਦਗੀ ਕੀਤੀ, ਕਿਵੇਂ ਨਾਮ ਜਪਿਆ ਤੇ ਕਿਵੇਂ ਜ਼ੁਲਮ ਦਾ ਟਾਕਰਾ ਕੀਤਾ। ਅਸੀਂ ਇਹ ਚੀਜ਼ਾਂ ਆਪਣੇ ਕੌਮ ਨੂੰ, ਆਪਣੇ ਯੂਥ ਨੂੰ, ਜਵਾਨੀ ਨੂੰ, ਸਿੱਖਾਂ ਨੂੰ ਇਹ ਚੀਜ਼ਾਂ ਸਿਖਾਈਏ, ਨਾ ਕਿ ਸਮਾਗਮਾਂ ਤੇ ਬਹਿ ਕੇ ਸਟੇਜਾਂ ਤੇ ਅਸੀਂ ਕੀਰਨੇ ਪਾਉਣ ਲੱਗ ਜਾਈਏ ਕਿ ਮਹਾਂਪੁਰਖੋ ਤੁਸੀਂ ਵਾਪਸ ਆ ਜਾਓ ਤੇ ਅਨੰਦਪੁਰ ਦਾ ਮਤਾ ਪਾਸ ਹੋ ਜਾਵੇਗਾ। ਉਹਨਾਂ ਨੇ ਆਪਣੀ ਜ਼ਿੰਦਗੀ ਦੇ ਸਮੇਂ ਨੂੰ ਸੋਹਣਾ ਗੁਜ਼ਾਰਿਆ ਤੇ ਜੋ ਪਰਮੇਸ਼ਰ ਵੱਲੋਂ ਡਿਊਟੀ ਲੱਗੀ ਉਹਨੂੰ ਨਿਭਾਇਆ, ਆਪਣੀ ਜ਼ਿੰਦਗੀ ਨੂੰ ਸਫਲ ਕਰਕੇ ਗਏ ਆ। ਅਸੀਂ ਕੀ ਕਰਦੇ ਹਾਂ? ਇਕੱਲੇ ਉਹਨਾਂ ਦੇ ਬੋਲ ਬੋਲ ਕੇ ਤੇ ਉਹਨਾਂ ਦੇ ਬੋਲਾਂ ਤੇ ਖਾ ਰਹੇ ਹਾਂ। ਉਹਨਾਂ ਦੇ ਬੋਲਾਂ ਤੇ ਖਾਣਾ ਛੱਡੀਏ। ਅਸੀਂ ਬੁੱਢੇ ਹੋ ਗਏ, ਇੱਥੇ ਕਈ ਮੈਂ ਵੇਖੇ ਆ ਬੁੱਢੇ ਹੋ ਗਏ ਆ, ਪਰ ਇਹੀ ਕੀਰਨੇ ਪਾਈ ਜਾਂਦੇ ਆ ਕਿ ਮਹਾਂਪੁਰਖੋ ਤੁਸੀਂ ਵਾਪਸ ਆ ਜਾਓ। ਤੁਹਾਡੇ ਵਿੱਚ ਨਹੀਂ ਹਿੰਮਤ ਹੈਗੀ, ਤੁਸੀਂ ਉਹਨਾਂ ਦੇ ਦੱਸੇ ਮਾਰਗ ਤੇ ਚੱਲੋ ਨਾ। ਉਹਨਾਂ ਨੇ ਸਾਨੂੰ ਇੱਕ ਮਾਰਗ ਦੀ ਪ੍ਰੇਰਣਾ ਦਿੱਤੀ ਹੈ, ਸਿੱਖਿਆ ਦਿੱਤੀ ਹੈ। ਸਾਡਾ ਸਾਰਾ ਸਿੱਖ ਇਤਿਹਾਸ, ਗੁਰੂ ਇਤਿਹਾਸ ਹੀ ਸਿੱਖਿਆ ਦੇ ਨਾਲ ਭਰਪੂਰ ਹੈ। ਅਸੀਂ ਸਿੱਖਿਆ ਲੈ ਸਕਦੇ ਹਾਂ ਕਿ ਕਿਵੇਂ ਅਸੀਂ ਇਹਨਾਂ ਕਦਮਾਂ ਤੇ ਚੱਲਣਾ ਹੈ, ਕਿਵੇਂ ਗੁਰੂ ਕੀ ਗੁਰਬਾਣੀ ਦਾ ਆਸਰਾ ਲੈਣਾ ਹੈ, ਕਿਵੇਂ ਜ਼ੁਲਮ ਦਾ ਟਾਕਰਾ ਕਰਨਾ ਹੈ। ਸਾਨੂੰ ਇਹ ਜ਼ਿਆਦਾ ਸਿਖਾਉਣ ਦੀ ਲੋੜ ਹੈ ਇਹਨਾਂ ਸਮਾਗਮਾਂ ਦੇ ਵਿੱਚ। ਸਮਾਗਮ ਅਸੀਂ ਮਨਾਉਂਦੇ ਹਾਂ, ਬੜੀ ਚੰਗੀ ਗੱਲ ਹੈ, ਸੋਹਣੀ ਗੱਲ ਹੈ। ਸਮਾਗਮਾਂ ਤੇ ਅਸੀਂ ਇਹ ਸਿੱਖਿਆਵਾਂ ਦਿਆ ਕਰੀਏ ਕਿ ਭਾਈ ਜਿਵੇਂ ਉਹਨਾਂ ਨੇ ਜ਼ੁਲਮ ਦੇ ਪ੍ਰਤੀ ਬੋਲੇ ਆ, ਜ਼ੁਲਮ ਦੇ ਪ੍ਰਤੀ ਆਪਣੀ ਆਵਾਜ਼ ਚੁੱਕੀ ਆ ਤੇ ਸਿੱਖੀ ਦੇ ਮਾਰਗ ਤੇ ਚੱਲੇ ਆ, ਉਵੇਂ ਅਸੀਂ ਵੀ ਚੱਲਣਾ ਕਰੀਏ, ਆਪਾਂ ਵੀ ਹੱਲਾ ਕਰੀਏ, ਆਪਾਂ ਵੀ ਤੁਰੀਏ। ਪਰ ਅਸੀਂ ਅੱਜ ਕੱਲ੍ਹ ਕੀਰਨੇ ਹੀ ਪਾਈ ਜਾਂਦੇ ਆ ਕਿ ਤੁਸੀਂ ਵਾਪਸ ਆ ਜਾਓ, ਮਹਾਂਪੁਰਖੋ ਤੁਸੀਂ ਆ ਜਾਓ, ਬਾਬਾ ਦੀਪ ਸਿੰਘ ਜੀ ਤੁਹਾਡੀ ਲੋੜ ਹੈ। ਉਹ ਆਏ ਸਨ, ਉਹਨਾਂ ਨੇ ਆਪਣਾ ਕੰਮ ਕੀਤਾ ਹੈ। ਜਿੰਨੀ ਉਹਨਾਂ ਨੂੰ ਸਵਾਸਾਂ ਦੀ ਪੂੰਜੀ ਮਿਲੀ, ਉਹ ਆਪਣੇ ਸਵਾਸਾਂ ਦੀ ਪੂੰਜੀ ਵਿੱਚ ਰਹਿ ਕੇ ਗੁਰੂ ਦੀ ਗੱਲ ਕਰਕੇ ਗਏ ਆ, ਜ਼ੁਲਮ ਦੇ ਪ੍ਰਤੀ ਜ਼ੁਲਮ ਦਾ ਟਾਕਰਾ ਕਰਕੇ ਗਏ ਆ, ਲੜ ਕੇ ਗਏ ਆ, ਲੜ ਕੇ ਸ਼ਹੀਦੀਆਂ ਪ੍ਰਾਪਤ ਕਰਕੇ ਗਏ ਆ। ਸੰਤ ਜਰਨੈਲ ਸਿੰਘ ਜੀ khalsa Bhindrawale ਵੀ ਅਕਾਲ ਤਖਤ ਸਾਹਿਬ ਜੀਆਂ ਦੀ ਰੱਖਿਆ ਕਰਦੇ ਹੋਏ, ਰੱਖਿਆ ਕਰਨ ਵਾਲੇ ਉਹ ਕੌਣ ਸਨ? ਇਹ ਗੁਰੂ ਦੀ ਕਿਰਪਾ ਸੀ ਉਹਨਾਂ ਤੇ, ਜਿਹੜੀ ਉਹਨਾਂ ਕੋਲੋਂ ਇਹ ਸੇਵਾ ਲਈ, ਉਹ ਸੇਵਾ ਨਿਭਾ ਕਰਕੇ ਗਏ ਆ। ਅਸੀਂ ਕੀ ਕਰ ਰਹੇ ਹਾਂ? ਇਕੱਲੇ ਕੀਰਨੇ ਹੀ ਪਾ ਰਹੇ ਹਾਂ ਕਿ ਤੁਸੀਂ ਵਾਪਸ ਆ ਜਾਓ, ਅਸੀਂ ਕੁਝ ਨਹੀਂ ਕਰਨਾ।
ਉਹਨਾਂ ਨੂੰ ਵਾਪਸ ਨਾ ਬੁਲਾਈਏ, ਉਹਨਾਂ ਵਰਗੇ ਬਣੀਏ। ਸਾਡੇ ਵਿੱਚੋਂ ਕੋਈ ਪੈਦਾ ਹੋਵੇ ਭਿੰਡਰਾਂ ਵਾਲਿਆਂ ਸੰਤਾਂ ਵਰਗਾ, ਜਿਹੜਾ ਜ਼ੁਲਮ ਦੇ ਪ੍ਰਤੀ ਲੜੇ, ਮਰੇ। ਜੇ ਸਾਨੂੰ ਪੰਥ ਦਾ, ਕੌਮ ਦਾ ਦੁੱਖ ਸਾਡੇ ਹਿਰਦੇ ਵਿੱਚ ਹੈ ਤੇ ਇਸ ਤਰੀਕੇ ਦੇ ਨਾਲ ਪ੍ਰਚਾਰ ਕਰੀਏ। ਇੱਦਾਂ ਅਸੀਂ ਆਪਣੇ ਪੰਥ ਨੂੰ ਅੱਗੇ ਤੇ ਉੱਤੇ ਉੱਤੇ ਲੈ ਕੇ ਜਾ ਸਕਦੇ ਹਾਂ, ਉੱਚਾ ਚੁੱਕ ਸਕਦੇ ਹਾਂ। ਜੇ ਇਸ ਤਰ੍ਹਾਂ ਨਹੀਂ ਬੋਲ ਸਕਦੇ, ਨਹੀਂ ਕਰ ਸਕਦੇ, ਫਿਰ ਕੀਰਨੇ ਵੀ ਨਾ ਪਾਇਆ ਕਰੋ। ਸਾਡੇ ਪੰਥ ਦੇ ਵਿੱਚ ਢਹਿੰਦੀ ਕਲਾ ਨਾ ਆਵੇ। ਸਾਰਾ ਯੂਥ ਹੀ, ਸਾਰੇ ਜਵਾਨੀ ਹੀ ਇਸੇ ਆਸਰੇ ਤੇ ਬੈਠੇ ਆ ਕਿ ਕਿਸੇ ਦਿਨ ਭਿੰਡਰਾਂ ਵਾਲੇ ਮਹਾਂਪੁਰਖ ਵਾਪਸ ਆਉਣਗੇ। ਇਸ ਤਰ੍ਹਾਂ ਨਹੀਂ ਹੁੰਦਾ। ਉਹਨਾਂ ਦੇ ਚੱਲੇ ਹੋਏ ਕਦਮ ਸਾਡੇ ਹਿਰਦਿਆਂ ਦੇ ਵਿੱਚ ਵਾਪਸ ਆਉਂਦੇ ਆ, ਉਹ ਸਰੀਰ ਕਦੇ ਵਾਪਸ ਨਹੀਂ ਆਉਂਦੇ। ਇਹ ਤੇ ਗੁਰੂ ਕੀ ਗੁਰਬਾਣੀ ਦੇ ਵਿੱਚ ਸਾਫ਼ ਲਿਖਿਆ ਹੈ ਨਾ, ਜਿਹੜਾ ਆਇਆ ਉਹਨੇ ਜਾਣਾ ਹੀ ਹੈ। ਫਿਰ ਅਸੀਂ ਕਿਉਂ ਇਹੋ ਜਿਹਾ ਪ੍ਰਚਾਰ ਕਰਦੇ ਹਾਂ ਜਿਹਦੇ ਨਾਲ ਅਸੀਂ ਕਿਸੇ ਦੇ ਆਸਰੇ ਹੋ ਕਰਕੇ ਰਹਿ ਜਾਈਏ? ਬਸ ਆਸਰਾ ਹੀ ਤੱਕਦੇ ਰਹੀਏ ਸਾਰੀ ਜ਼ਿੰਦਗੀ, ਜਵਾਨੀ ਤੋਂ ਬੁੱਢਿਆਂ ਹੋ ਕੇ ਮਰ ਕੇ ਚਲੇ ਜਾਈਦਾ, ਪਰ ਕਰਦੇ ਅਸੀਂ ਕੋਈ ਨਹੀਂ ਪੰਥ ਵਾਸਤੇ। ਪਰ ਪੰਥ ਦਾ ਸਾਰਾ ਕੁਝ ਅਸੀਂ ਸੰਗਤ ਦਾ ਖਾਈ ਜਾਂਦੇ ਹਾਂ। ਗੁਰੂ ਘਰਾਂ ਦੇ ਵਿੱਚ ਬਹਿ ਕੇ, ਸਟੇਜਾਂ ਤੇ ਬਹਿ ਕੇ ਬੋਲੀ ਜਾਂਦੇ ਹਾਂ, ਖਾਈ ਜਾਂਦੇ ਹਾਂ। ਜੇ ਕਰਨਾ ਹੈ ਤੇ ਉਹਨਾਂ ਦੇ ਦੱਸੇ ਹੋਏ ਪੁੱਟੇ ਹੋਏ ਕਦਮਾਂ ਤੇ ਚੱਲੀਏ, ਪ੍ਰਚਾਰ ਕਰੀਏ, ਢੰਗ ਦੇ ਨਾਲ ਅਸੂਲਾਂ ਵਿੱਚ ਰਹਿ ਕੇ ਪ੍ਰਚਾਰ ਕਰਨਾ ਚਾਹੀਦਾ। ਜਿਵੇਂ ਮੈਂ ਕਹਿ ਸਕਦਾ ਹਾਂ ਅੱਜ ਭਾਈ ਅੰਮ੍ਰਿਤਪਾਲ ਸਿੰਘ, ਚਲੋ ਭਾਵੇਂ ਉਹ ਗੈਰ ਕਾਨੂੰਨੀ ਸੀ, ਕਾਨੂੰਨ ਦੇ ਵਿੱਚ ਨਹੀਂ ਸੀ, ਪਰ ਅਸੀਂ ਮਜਬੂਰ ਹੋ ਗਏ, ਸਾਨੂੰ ਗੈਰ ਕਾਨੂੰਨੀ ਕੰਮ ਕਰਨੇ ਪੈ ਗਏ। ਮਜਬੂਰ ਹੋ ਕੇ ਉਹਨਾਂ ਨੇ ਇਹ ਕਦਮ ਪੁੱਟਿਆ। ਪਹਿਲਾਂ ਸਮਝਾਇਆ ਪਰ ਨਹੀਂ ਸਮਝ ਆਇਆ। ਫਿਰ ਸਿੰਘਾਂ ਵੱਲੋਂ ਨਾ ਕਹਿਣ ਤੇ ਨਾ ਹਟਣ ਤੇ ਵੀ ਪੰਜਾਬ ਨੂੰ ਇੱਕ ਚੰਗੀ ਸੇਧ ਦੇਣ ਵਾਸਤੇ, ਪੰਜਾਬ ਨੂੰ ਚੰਗੇ ਰਸਤੇ ਵੱਲ ਤੋਰਨ ਵਾਸਤੇ ਉਹਨਾਂ ਸਿੰਘਾਂ ਨੇ ਨਾ ਚਾਹੁੰਦਿਆਂ ਹੋਇਆਂ ਵੀ ਇਹ ਕਦਮ ਪੁੱਟਿਆ ਤੇ ਕਮਲ ਕੌਰ ਦਾ ਸੋਧਾ ਲਾਇਆ। ਸਤਿਗੁਰੂ ਮਹਾਰਾਜ ਚੜ੍ਹਦੀ ਕਲਾ ਬਖਸ਼ਣ ਕਿ ਸਾਨੂੰ ਅੱਗੇ ਤੋਂ ਇੰਜ ਕਰਨ ਦੀ ਲੋੜ ਨਾ ਪਵੇ। ਅਸੀਂ ਨਹੀਂ ਚਾਹੁੰਦੇ ਆਪਣੇ ਜੀਆਂ ਨੂੰ ਅਸੀਂ ਮਾਰੀਏ, ਮੁਕਾਈਏ, ਪਰ ਜਿਹੜਾ ਗੰਦ ਫੈਲਾਉਂਦਾ ਹੈ ਉਹਨੂੰ ਤਾਂ ਫਿਰ ਸਾਫ਼ ਕਰਨਾ ਹੀ ਪਵੇਗਾ ਨਾ। ਸਾਫ਼ ਕੌਣ ਕਰੇਗਾ? ਗੁਰੂ ਪਾਤਸ਼ਾਹ ਵੱਲੋਂ ਜਿਹੜੇ ਸਿੰਘ ਥਾਪੇ ਗਏ ਆ, ਜਿਨ੍ਹਾਂ ਦੇ ਅੰਦਰ ਗੈਰਤ ਆ, ਜ਼ੁਲਮ ਦੇ ਖਾਤਰ ਲੜਨ ਦਾ ਜਜ਼ਬਾ ਜਿਨ੍ਹਾਂ ਦੇ ਵਿੱਚ ਆ, ਉਹੀ ਤਾਂ ਲੜਨਗੇ ਨਾ, ਉਹੀ ਬੋਲਣਗੇ। ਫਿਰ ਉਹਨਾਂ ਵਿੱਚ ਗੁਰੂ ਸਾਹਿਬ ਆਪ ਵਰਤਦੇ ਆ, ਉਹਨਾਂ ਕੋਲੋਂ ਇਹ ਸੇਵਾ ਲੈਂਦੇ ਆ, ਸੋਧਾ ਲਾਉਂਦੇ ਆ। ਇਸ ਕਰਕੇ ਮੈਂ ਨਹੀਂ ਮੰਨਦਾ ਕਿ ਇਹ ਮਾੜਾ ਹੋਇਆ, ਭਾਵੇਂ ਗੈਰ ਕਾਨੂੰਨੀ ਸੀ ਪਰ ਕੰਮ ਸਹੀ ਸੀ, ਕਿਉਂਕਿ ਠੱਲ ਪਾਉਣ ਵਾਸਤੇ ਜਿਹੜੇ ਇਹ ਲੱਚਰਤਾ ਫੈਲਾਉਂਦੇ ਆ ਸੋਸ਼ਲ ਮੀਡੀਆ ਤੇ ਅੱਜ ਕੱਲ੍ਹ, ਇਹਨਾਂ ਦੀ ਲੱਚਰਤਾ ਨੂੰ ਰੋਕਣ ਵਾਸਤੇ, ਇਹ ਗੰਦੇ ਕੰਮਾਂ ਨੂੰ ਰੋਕਣ ਵਾਸਤੇ। ਨਹੀਂ ਤਾਂ ਤੁਸੀਂ ਦੇਖਦੇ ਹੀ ਹੋ ਧੀਆਂ ਭੈਣਾਂ ਦਿਨੋਂ ਦਿਨ ਸਾਰੀਆਂ ਹੀ ਇੱਕ ਨੂੰ ਵੇਖ ਕੇ ਦੂਜਾ ਤੇ ਦੂਜੇ ਨੂੰ ਵੇਖ ਕੇ ਤੀਜਾ, ਸਾਰੇ ਅੱਜ ਕੱਲ੍ਹ ਫੋਨ ਚੁੱਕ ਕੇ ਸੋਸ਼ਲ ਮੀਡੀਆ ਤੇ ਗੰਦ ਫੈਲਾਈ ਜਾਂਦੇ ਆ, ਕੱਪੜੇ ਦਿਖਾਈ ਜਾਂਦੇ ਆ, ਨੰਗੇਜਪੁਣਾ ਦਿਖਾਈ ਜਾਂਦੇ ਆ।
ਹੱਥ ਜੋੜ ਜੋੜ ਕੇ ਬੜਾ ਚਿਰ, ਬੜਾ ਲੰਮਾ ਸਮਾਂ ਇਹਨਾਂ ਨੂੰ ਰੋਕ ਲਿਆ, ਪਰ ਕੋਈ ਰੁਕਦਾ ਨਹੀਂ। ਫਿਰ ਇਹ ਕਦਮ ਸਾਨੂੰ ਮਜਬੂਰੀ ਵਿੱਚ ਪੁੱਟਣੇ ਪੈ ਗਏ। ਇਹਨਾਂ ਕਦਮਾਂ ਦੇ ਪੁੱਟਣ ਕਰਕੇ ਹੀ ਕੀ ਪਤਾ ਠੱਲ ਪੈ ਜਾਵੇ। ਹੁਣ ਮਾਫੀਆਂ ਮੰਗਣ ਲੱਗ ਗਏ ਨਾ ਦੂਜੀਆਂ ਵੀ, ਜਿਨ੍ਹਾਂ ਦੀ ਤਸਵੀਰ ਦਿਖਾਈ ਹੈ ਜਾਂ ਜਿਨ੍ਹਾਂ ਦੀ ਵੀਡੀਓ ਸ਼ੇਅਰ ਕੀਤੀ ਹੈ, ਸਾਰੀਆਂ ਹੱਥ ਜੋੜ ਜੋੜ ਮਾਫੀਆਂ ਮੰਗਦੀਆਂ, ਠੱਲ ਪੈ ਜਾਵੇਗੀ ਨਾ। ਇਸ ਕਰਕੇ ਤੁਸੀਂ ਦੱਸੋ ਪੰਜਾਬ ਦੇ ਨੌਜਵਾਨੋ, ਪੰਜਾਬ ਦੇ ਸਿੱਖੋ, ਤੇ ਉਹਨਾਂ ਨੂੰ ਮੈਂ ਪੁੱਛਣਾ ਚਾਹੁੰਦਾ ਜਿਹੜੇ ਇਹੋ ਜਿਹੀਆਂ ਦੇ ਮਾਂ ਪਿਓ ਆ, ਤੁਹਾਨੂੰ ਸ਼ਰਮ ਨਹੀਂ ਆਉਂਦੀ ਦੇਖਣ ਲੱਗਿਆਂ? ਸਾਨੂੰ ਤਾਂ ਬੜੀ ਸ਼ਰਮ ਆਉਂਦੀ ਹੈ, ਅਸੀਂ ਘਰ ਦੇ ਵਿੱਚ ਬੈਠੇ ਹੋਈਏ ਤੇ ਨੰਗੇਜਪੁਣਾ ਚੱਲਦਾ ਹੋਵੇ ਸਾਡੇ ਘਰਾਂ 'ਚ, ਧੀਆਂ ਭੈਣਾਂ ਦੇ ਸਾਹਮਣੇ ਅਸੀਂ ਦੇਖ ਨਹੀਂ ਸਕਦੇ। ਤੁਹਾਨੂੰ ਸ਼ਰਮ ਨਹੀਂ ਆਉਂਦੀ? ਤੁਹਾਡੀਆਂ ਧੀਆਂ ਭੈਣਾਂ, ਤੁਹਾਨੂੰ ਤਾਂ ਡੁੱਬ ਕੇ ਮਰ ਜਾਣਾ ਚਾਹੀਦਾ ਜਿਸ ਤਰ੍ਹਾਂ ਤੁਹਾਡੀਆਂ ਧੀਆਂ ਭੈਣਾਂ ਇਹ ਸਭ ਕਰਦੀਆਂ। ਆਪਣੀਆਂ ਭੈਣਾਂ ਨੂੰ, ਧੀਆਂ ਨੂੰ, ਬੱਚਿਆਂ ਨੂੰ ਬਚਾਈਏ ਇਹ ਗੰਦਪੁਣਾ ਕਰਨ ਤੋਂ, ਨੰਗੇਜਪੁਣਾ ਦਿਖਾਉਣ ਤੋਂ, ਇਹਨਾਂ ਨੂੰ ਠੱਲ ਪਾਈਏ। ਕਿਵੇਂ ਉਹ ਇੱਕ ਵੀਡੀਓ ਦੇ ਵਿੱਚ ਤੁਸੀਂ ਦੇਖਿਆ ਹੋਵੇਗਾ, ਬੱਚੀਆਂ ਨੂੰ ਵੀ, ਬੱਚੀਆਂ ਕਿਵੇਂ ਉਹਦੇ ਪਿੱਛੇ ਲੱਗ ਕੇ ਉਹਦੀ ਵੀਡੀਓ ਦੇਖ ਕੇ ਤੇ ਗਲਤ ਕੰਮ ਕਰ ਰਹੀਆਂ ਸਨ। ਇਸ ਕਰਕੇ ਜੇ ਇਸ ਗੰਦ ਨੂੰ ਠੱਲ ਪਾਉਣੀ ਹੈ ਤੇ ਇਸੇ ਤਰੀਕੇ ਦੇ ਨਾਲ ਵਾਰ ਕਰਨਾ ਪਵੇਗਾ, ਤਾਂ ਹੀ ਇਸ ਨੂੰ ਠੱਲ ਪਵੇਗੀ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਆਪਣੇ ਵਿਚਾਰ ਕਮੈਂਟਾਂ ਵਿੱਚ ਦੇਣੇ ਤੇ ਇਹ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਨਾ, ਤਾਂ ਕਿ ਜਿਹੜੇ ਵੀਡੀਓ ਦੇਖਦੇ ਆ ਸ਼ਾਇਦ ਇਹ ਸੁਣ ਕੇ ਉਹਨਾਂ ਦੇ ਮਨ ਵਿੱਚ ਕੋਈ ਭਾਵਨਾ ਜੇ ਪੁੱਠੇ ਬੰਨੇ ਜਾਣ ਦੀ ਹੋਵੇ ਤੇ ਕੀ ਪਤਾ ਬਦਲ ਸਕਦੀ ਹੈ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।